ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਆਏ ਹਾਂ ਪਿੰਡ ਦੌਲੇ ਵਾਲਾ, ਧੰਨ ਧੰਨ 108 ਬ੍ਰਹਮ ਗਿਆਨੀ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲੇ। ਕਰੋ ਦਰਸ਼ਨ। ਅੱਜ ਇੱਥੇ ਜੋੜ ਮੇਲਾ ਸੀਗਾ ਤੇ ਆਪਾਂ ਵੀ ਮੇਲੇ ਤੇ ਆਏ ਤੇ dhan dhan baba tulsi das ji ਝੁੱਗੀ ਵਾਲੇ, ਪਿੰਡ ਦੌਲੇ ਵਾਲਾ। ਸੋ ਇੱਥੇ ਤਾਂ ਤਕਰੀਬਨ ਬਹੁਤ ਦੂਰ ਦੂਰ ਤੋਂ ਸੰਗਤ ਆਉਂਦੀ ਆ ਤੇ ਬਹੁਤ ਹੀ ਟਰਾਲੀਆਂ ਭਰ ਭਰ ਲੋਕ ਇੱਥੇ ਆਉਂਦੇ ਆ। ਤੇ ਆਪਾਂ ਬਾਈਕ ਲਾਇਆ ਸਟੈਂਡ ਦੇ ਵਿੱਚ ਤੇ ਉਦੋਂ ਬਾਅਦ 'ਚ ਆਪਾਂ ਚੱਲ ਗਏ ਮੱਥਾ ਟੇਕਣ। ਦੇਖੋ, ਝੂਲੇ ਵੀ ਲੱਗੇ ਹੋਏ ਕਾਫੀ ਵੱਡੇ ਵੱਡੇ। ਕਰੋ ਦਰਸ਼ਨ ਗੁਰਦੁਆਰਾ ਸਾਹਿਬ। ਠੰਡੇ ਮਿੱਠੇ ਜਲ ਦੀ ਛਬੀਲ ਵੀ ਲੱਗੀ ਹੋਈ ਸੀ, ਇੱਧਰ ਭਰਾਵਾਂ ਨੇ ਲਾਈ ਹੋਈ ਸੀਗੀ। ਸੋ ਬਹੁਤ ਹੀ ਭਾਰੀ ਮਾਤਰਾ ਵਿੱਚ ਸੰਗਤ ਇੱਥੇ ਆਉਂਦੀ ਆ। ਗਰਮੀ ਬਹੁਤ ਹੀ ਹੱਦੋਂ ਜ਼ਿਆਦਾ ਸੀਗੀ ਅੱਜ ਤੇ ਠੰਡਾ ਮਿੱਠਾ ਜਲ ਲੱਗਾ ਹੋਇਆ ਸੀਗਾ। ਆਪਾਂ ਜਲ ਛਕਿਆ ਤੇ ਗੈਰੀ ਆਪਣੇ ਪੁੱਤਰ ਨੇ ਵੀ ਜਲ ਛਕਿਆ ਤੇ ਆਪਾਂ ਫਿਰ ਚੱਲ ਗਏ ਦਰਬਾਰ ਸਾਹਿਬ। ਇੱਥੇ ਲੱਗਾ ਹੋਏ ਸੀਗੇ ਮਾਝਾ, ਮਾਝਾ ਦਾ ਲੰਗਰ ਲੱਗਾ ਹੈ ਠੰਡਿਆਂ ਦਾ, ਖੁੱਲ੍ਹਾ ਲੰਗਰ ਮਾਝਾ ਮੈਂਗੋ ਦਾ ਖੁੱਲ੍ਹਾ ਲੰਗਰ ਸੀ ਬਾਈ ਜੀ। ਆਪਾਂ ਵੀ ਮੈਂਗੋ ਦਾ ਛਕਿਆ ਤੇ ਪੁੱਤਰ ਨੂੰ ਵੀ ਛਕਾਇਆ ਮੈਂਗੋ। ਤੇ ਬਹੁਤ ਹੀ ਦੂਰੋਂ ਦੂਰੋਂ ਸੰਗਤ ਇੱਥੇ ਆਉਂਦੀ ਆ ਮੱਥਾ ਟੇਕਣ। ਸੋ ਮੈਂਗੋ ਦਾ ਲੰਗਰ ਛਕਿਆ ਤੇ ਨਾਲੇ ਆਪਣੇ ਪੁੱਤਰ ਗੈਰੀ ਨੂੰ ਛਕਾਇਆ। ਤੇ ਬਹੁਤ ਹੀ ਜ਼ਿਆਦਾ ਰਸ਼ ਸੀਗਾ ਤੇ ਅੱਜ ਕਾਫੀ ਜ਼ਿਆਦਾ ਗਰਮੀ ਸੀਗੀ। ਧੰਨ ਧੰਨ 108 ਬ੍ਰਹਮ ਗਿਆਨੀ ਸੰਤ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲੇ, ਕਰੋ ਦਰਸ਼ਨ। ਬਹੁਤ ਹੀ ਜ਼ਿਆਦਾ ਰਸ਼ ਸੀਗਾ ਤੇ ਆਪਾਂ ਮੱਥਾ ਟੇਕਣ ਆਏ ਹੋਏ ਸੀਗੇ ਇੱਥੇ ਬਾਬਾ ਤੁਲਸੀ ਦਾਸ ਜੀ ਝੁੱਗੀ ਵਾਲੇ ਦੇ। ਕਰੋ ਦਰਸ਼ਨ ਅੰਦਰ ਦੇ। ਕਈ ਮੇਰੇ ਵੀਰ ਭਰਾ ਨਹੀਂ ਆ ਸਕਦੇ, ਚਲੋ, ਕਈ ਮੇਰੇ ਵੀਰ ਭਰਾ ਨਹੀਂ ਆ ਸਕਦੇ, ਸੋ ਇਦਾਂ ਹੀ ਦਰਸ਼ਨ ਕਰੋ। ਆਪਣਾ ਮਕਸਦ ਇਹੀ ਹੀ, ਚਲੋ ਵੀਡੀਓ ਬਣਾ ਕੇ, ਚਲੋ ਜਿਹੜੀ ਸੰਗਤ ਨਹੀਂ ਆ ਸਕਦੀ, ਉਹਨਾਂ ਤੱਕ ਵੀਡੀਓ ਪਹੁੰਚਾਈਏ, ਚਲੋ ਦਰਸ਼ਨ ਕਰ ਲੈਣ ਵੀਡੀਓ ਦੇ ਵਿੱਚ। ਕਿੰਨੀ ਖੂਬਸੂਰਤੀ ਨਾਲ ਨਵਾਂ ਇਹ ਹਾਲ, ਦੀਵਾਨ ਹਾਲ ਬਣਾਇਆ। ਸੰਗਤ ਜੀ, ਕਰੋ ਦਰਸ਼ਨ।
ਲੰਗਰ ਹਾਲ, ਇਹ ਲੰਗਰ ਹਾਲ ਆ। ਸੋ ਵੀਡੀਓ ਨਾਲ ਬਣੇ ਰਹੋ, ਐਂਡ ਤੱਕ ਜਰੂਰ ਵੇਖੋ ਸਾਰੀ ਵੀਡੀਓ। ਦਰਸ਼ਨ ਕਰ ਲਓ ਮੇਰਾ ਭਰਾ, ਜਿਹੜੇ ਨਹੀਂ ਅੱਜ ਤੱਕ ਵੀ ਆਏ, ਪਿੰਡ ਦੌਲੇ ਵਾਲਾ, ਜ਼ਿਲ੍ਹਾ ਮੋਗਾ। ਇੱਥੇ ਹਰ ਮਹੀਨੇ ਇੱਥੇ ਮੇਲਾ ਲੱਗਦਾ, ਹਰ ਮਹੀਨੇ। ਹਰ ਮਹੀਨੇ ਮੇਲਾ ਲੱਗਦਾ, ਹਰ ਮਹੀਨੇ ਸੰਗਤ ਕਾਫੀ ਇੱਥੇ ਆਉਂਦੀ। ਫਿਰ ਆਪਾਂ ਛਕਿਆ ਲੰਗਰ। ਲੰਗਰ ਬਹੁਤ ਟੇਸਟੀ ਸੀਗਾ। ਆਪਾਂ ਛਕਿਆ ਲੰਗਰ ਤੇ ਲੰਗਰ ਛਕ ਕੇ ਫਿਰ ਆਪਾਂ ਆ ਗਏ ਬਾਹਰ। ਕਰੋ ਵਿਊ ਚੈੱਕ ਬਾਬਾ ਜੀ ਦਾ, ਗੁਰਦੁਆਰਾ ਜੀ ਦਾ। ਸੋ ਇੱਥੇ ਆ ਕੇ ਬਹੁਤ ਦਿਲ ਨੂੰ ਸਕੂਨ ਮਿਲਦਾ ਵਾ। ਤੇ ਹਾਂਜੀ ਸੰਗਤ ਜੀ, ਦੇਖੋ, ਹਰ ਮਹੀਨੇ ਮੇਲਾ ਲੱਗਦਾ ਇੱਥੇ, ਹਰ ਮਹੀਨੇ ਕਾਫੀ ਸੰਗਤ ਇੱਥੇ ਮਾਤਰਾ ਵਿੱਚ ਆਉਂਦੀ ਹੈ। ਤੇ ਕਾਫੀ ਰੌਣਕ ਮੇਲਾ, ਦੁਕਾਨਾਂ ਸਜੀਆਂ ਹੋਈਆਂ ਸੀਗੀਆਂ। ਬਾਜ਼ਾਰ ਆਏ ਸੀ ਆਪਾਂ, ਬਾਜ਼ਾਰ ਲੱਗੇ ਪਏ, ਬਹੁਤ ਵਧੀਆ ਦੁਕਾਨਾਂ ਲੱਗੀਆਂ ਹੋਈਆਂ। ਬੱਚਿਆਂ ਦੇ ਖਿਡੌਣੇ, ਹੋਰ ਵੀ ਕਾਫੀ ਤਰ੍ਹਾਂ ਦੇ ਸਮਾਨ ਲਿਆ ਸੀ ਲੋਕਾਂ ਨੇ। ਕਾਫੀ ਲੋਕੀ ਦੁਕਾਨਾਂ ਲਾਉਂਦੇ ਇੱਥੇ ਆਣ ਕੇ। ਬਹੁਤ ਹੀ ਜ਼ਿਆਦਾ ਰੌਣਕ ਮੇਲਾ ਲੱਗਦਾ। ਸੋ ਜਿਹੜੇ ਮੇਰੇ ਭਰਾ ਦਾ ਕਦੀ ਨਹੀਂ ਆਏ, ਉਹ ਵੀ ਇੱਕ ਵਾਰੀ ਇੱਥੇ ਜ਼ਰੂਰ ਆਉਣ। ਦੇਖੋ ਦੁਕਾਨਾਂ ਸਜੀਆਂ, ਇੱਕ ਵਾਰੀ ਇੱਥੇ ਜ਼ਰੂਰ ਆਇਆ ਕਰੋ ਯਾਰ। ਮਨੋਕਾਮਨਾ ਬਹੁਤ ਪੂਰੀਆਂ ਹੁੰਦੀਆਂ ਬਈ ਇਹ ਜਗ੍ਹਾ ਤੇ। ਪਰ ਇੱਥੇ ਖੇਡੀ ਗੇਮ, ਗੈਰੀ ਪੁੱਤਰ ਨੇ ਐਤਕੀਂ ਫਿਰ ਗੇਮ ਖੇਡੀ। ਆਹ 20 ਦੇ ਚਾਰ ਕੜੇ ਦਿੰਦੇ ਆ ਤੇ ਉਹਨਾਂ ਵਿੱਚ ਸੁੱਟਣੇ ਹੁੰਦੇ ਡੱਬੀਆਂ ਵਿੱਚ। ਆਹ ਜਿਹੜੀਆਂ ਉੱਤੇ 100-100, ਕੋਈ 50-50 ਦੇ, ਕੋਈ 20-20 ਦੇ ਨੋਟ ਲੱਗੇ ਆ।
ਆਹ ਖੇਡਣ ਲੱਗੇ ਗੇਮ।
ਚਲੋ ਮਨੋਰੰਜਨ ਹੀ ਕਰਨਾ ਹੁੰਦਾ, ਹੋਰ ਕੀ ਹੈ ਇੱਥੇ।
ਆ 20 ਦੇ ਦਿੱਤੇ ਨੇ।
ਗੈਰੀ ਪੁੱਤਰ ਨੇ ਪਾਏ, ਪਰ ਐਤਕੀਂ ਫਿਰ ਕੰਮ ਨਹੀਂ ਬਣਿਆ।
ਲੈ ਵੀ ਇੱਕ।
ਚਲੋ ਉਹਦਾ ਜੀ ਕਰਦਾ ਸੀ ਖੇਡਣ ਨੂੰ, ਆਪਾਂ ਗੇਮ ਖਿਡਵਾਤੀ।
ਖਾਲੀ।
ਦੇਖੋ।
ਓ ਜਾਓ।
ਹੋਰ ਵੀ ਕਾਫੀ ਗੇਮਾਂ ਲੱਗੀਆਂ ਸੀਗੀਆਂ।
ਲਓ ਜੀ।
ਇਹ ਕਹਿੰਦਾ ਮੈਂ ਇਹ ਖੇਡਣੀ ਆ, ਆਪਾਂ ਕਿਹਾ ਚਲੋ ਖੇਡ ਲਾ। ਉਦੋਂ ਬਾਅਦ ਇਹ ਕਹਿੰਦਾ ਝੂਲੇ ਲੈਣੇ ਆ। ਬਾਈ ਜੀ, ਝੂਲਾ ਬਾਹਲਾ ਖਤਰਨਾਕ ਸੀਗਾ। ਸ਼ਿਪ ਵਾਲਾ ਝੂਲਾ ਸੀ, ਕਾਫੀ ਵੱਡਾ ਸੀ ਬਈ ਐਤਕੀਂ ਤਾਂ। ਬਹੁਤ ਹੀ ਮਜ਼ਾ ਆਇਆ ਯਾਰ ਝੂਲੇ 'ਚ।
ਬਹੁਤ ਮਸਤੀ ਕੀਤੀ। ਚਲੋ ਮੇਲੇ ਤੇ ਆਏ ਆ, ਦਰਸ਼ਨ ਵੀ ਕੀਤੇ, ਬਾਜ਼ਾਰ ਵੀ ਘੁੰਮੇ, ਚਲੋ ਝੂਟੇ ਵੀ ਲਏ। ਮੇਲਾ ਹੁੰਦਾ ਕਾਹਦੇ ਵਾਸਤੇ? ਇਹਨਾਂ ਚੀਜ਼ਾਂ ਵਾਸਤੇ ਹੁੰਦਾ। ਚਲੋ ਹੁਣ ਦਰਸ਼ਨ ਵੀ ਕਰ ਲਏ ਸੀ ਆਪਾਂ ਵਧੀਆ। ਤੇ ਗੈਰੀ ਪੁੱਤਰ ਕਹਿੰਦਾ ਝੂਟੇ ਲੈਣੇ ਆ, ਮੈਂ ਝੂਟੇ ਲੈ ਲੈਣੇ ਆ। ਤੇ ਬਹੁਤ ਹੀ ਮਜ਼ਾ ਆਇਆ, ਨਾਲ ਗੈਰੀ ਬੇਟਾ ਖੁਸ਼। ਤੇ ਕਰੋ ਚੈੱਕ, ਝੂਲਾ ਪਤੰਦਰਾ ਬੜਾ ਵੱਡਾ ਸੀਗਾ ਯਾਰ, ਬਹੁਤ ਹੀ ਜ਼ਿਆਦਾ ਮਜ਼ਾ ਆਇਆ, ਬਹੁਤ ਚੀਕਾਂ ਛੱਡੀਆਂ ਜੰਟਾਂ ਨੇ। ਗੈਰੀ ਵਿੱਚੋਂ ਵਿੱਚ ਡਰਦਾ ਸੀਗਾ, ਜੱਫੀ ਪਾ ਕੇ ਬੈਠਾ ਸੀ ਪਿੱਛੇ ਮੈਨੂੰ, ਕਹਿੰਦਾ ਪਾਪਾ ਇੱਕ ਵਾਰੀ ਹੋਰ ਝੂਟਾ ਲੈਣਾ। ਤੇ ਆਹ ਕੁੜੀਆਂ ਬੈਠੀਆਂ ਸੀ, ਨਿੱਕੀਆਂ ਨਿੱਕੀਆਂ ਭੈਣਾਂ, ਤੇ ਵੀ ਬਹੁਤ ਡਰਦੀਆਂ ਸੀ ਵਿਚਾਰੀਆਂ, ਬਹਿ ਤਾਂ ਗਈਆਂ, ਬਾਅਦ 'ਚ ਪਛਤਾਉਂਦੀਆਂ ਸੀਗੀਆਂ। ਫਿਰ ਆਹ ਦੇਖੋ ਕਿੱਡੀ ਰੌਣਕ ਮੇਲਾ ਲੱਗਾ, ਝੂਲੇ ਕਿੰਨੇ ਲੱਗੇ ਬੱਚਿਆਂ ਵਾਸਤੇ। ਫਿਰ ਆਪਣਾ ਜੈਸ ਪੁੱਤ ਆਇਆ ਸਕੂਲੋਂ, ਫਿਰ ਜੈਸ ਪੁੱਤ ਨੂੰ ਝੂਲੇ ਦਵਾਏ। ਇਹ ਸਕੂਲ ਗਿਆ, ਇਹ ਸਕੂਲੋਂ ਸਿੱਧਾ ਆਪਣੇ ਦੌਲੇ ਵਾਲੇ ਪਿੰਡ ਉਤਰ ਗਿਆ ਵੈਨ ਤੋਂ। ਤੇ ਫਿਰ ਕਹਿੰਦਾ ਪਾਪਾ ਝੂਲੇ ਲੈਣੇ, ਫਿਰ ਇਹਨੂੰ ਵੀ ਝੂਲੇ ਦਵਾਏ ਆਪਾਂ। ਕਰੋ ਚੈੱਕ, ਆਹ ਬੈਠਾ ਪੁੱਤ ਆਪਣਾ। ਤੇ ਬਹੁਤ ਹੀ ਜ਼ਿਆਦਾ ਵਧੀਆ ਸੀਗਾ। ਸੋ ਮੇਰਾ ਭਰਾ ਇੱਥੇ ਆਓ ਜ਼ਰੂਰ, ਆਪਣੀ ਜੈਸ ਪੁੱਤ ਫਿਰ ਝੂਲੇ ਲੈ ਰਹੀ ਹੈ। ਸੋ ਸੰਗਤ ਇੱਕ ਵਾਰੀ ਜ਼ਰੂਰ ਇੱਥੇ ਆਓ, ਦਰਸ਼ਨ ਕਰੋ, ਬਹੁਤ ਹੀ ਵਧੀਆ ਜਗ੍ਹਾ ਵਾ। ਆਪਾਂ ਨੂੰ ਹਰੇਕ ਗੁਰਦੁਆਰੇ ਜਾਣਾ ਚਾਹੀਦਾ ਵਾ। ਚਲੋ ਪਿੰਡ ਦੌਲੇ ਵਾਲਾ ਵੀ ਜ਼ਰੂਰ ਆਓ ਤੁਸੀਂ।